ਸਾਧ ਸੰਗਤ ਕਈ ਪ੍ਰਕਾਰ ਦੀ ਹੁੰਦੀ, ਮਨੁੱਖ ਕਿਉਂਕਿ ਜਿੱਦਾਂ ਦੀ ਸੰਗਤ ਕਰਦਾ ਹੈ, ਉਹ ਉਦਾਂ ਦਾ ਬਣ ਜਾਂਦਾ। ਜੇ ਨਸ਼ੇੜੀ ਦੀ ਸੰਗਤ ਕਰੇਗਾ ਤਾਂ ਨਸ਼ੇੜੀ ਬਣ ਜਾਵੇਗਾ, ਤੇ ਜੇ ਕਲੇ ਭਲੇ ਪੁਰਸ਼ਾਂ ਦੀ ਸੰਗਤ ਕਰੇਗਾ ਤੇ ਭਲੇ ਪੁਰਸ਼ਾਂ ਵਾਂਗ ਬਣ ਜਾਵੇਗਾ। ਇਲਾਕੇ ਦੇ ਵਿੱਚ ਇੱਕ ਨੌਜਵਾਨ ਗੱਭਰੂ ਸੀ, ਵਿਆਹ ਹੋਇਆ, ਉਸਦੇ ਘਰ ਦੇ ਵਿੱਚ ਤਿੰਨ ਬੱਚੇ ਸਨ, ਦੋ ਧੀਆਂ ਤੇ ਇੱਕ ਪੁੱਤਰ। ਤੇ ਉਸ ਨੌਜਵਾਨ ਦੀ ਇੱਕ ਸਭ ਤੋਂ ਵੱਡੀ ਬਿਮਾਰੀ ਇਹ ਸੀ ਕਿ ਉਹ ਸ਼ਰਾਬ ਬਹੁਤ ਪੀਂਦਾ ਸੀ। ਰੋਜ਼ਾਨਾ ਸ਼ਰਾਬ ਪੀਆ ਕਰਨੀ, ਕਿਤੇ ਵੀ ਦਿਹਾੜੀ ਕਰਨੀ, ਜੋ ਵੀ ਚਾਰ ਪੈਸੇ ਆਉਣੇ ਉਸ ਦੀ ਸ਼ਰਾਬ ਪੀ ਲਿਆ ਕਰਨੀ। ਘਰ ਵਾਲੀ ਨੇ ਬੜਾ ਰੋਕਿਆ ਕਿ ਇੱਕ ਪਤੀ ਦੇਵ, ਸੁਆਮੀ ਦੇਵ, ਸਿਰ ਦੇ ਸਾਈਂ ਜੀ, ਸ਼ਰਾਬ ਨਾ ਪੀਆ ਕਰੋ, ਇਹ ਘਰ ਨੂੰ ਉਜਾੜ ਕੇ ਰੱਖ ਦੇਵੇਗੀ। ਪਰ ਉਹ ਵੀਰ ਕਹਿੰਦੇ ਨਹੀਂ ਮੰਨਦਾ ਸੀ, ਕਿਉਂਕਿ ਜਿਸ ਨੂੰ ਕੋਈ ਵੀ ਚੀਜ਼ ਦੀ ਗਲਤੀ ਜਾਂ ਲੱਗ ਜਾਵੇ ਜਾਂ ਕੋਈ ਬਿਮਾਰੀ ਲੱਗ ਜਾਵੇ, ਉਹ ਛੇਤੀ ਰੋਗ ਜਿਹੜਾ ਦੂਰ ਨਹੀਂ ਹੁੰਦਾ। ਇੱਥੇ ਵਾਰਿਸ ਸ਼ਾਹ ਬੜਾ ਸੋਹਣਾ ਲਿਖਦਾ, ਕਹਿੰਦਾ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਨੇ, ਕਿ ਜਿਹੜੀਆਂ ਗੰਦੀਆਂ ਆਦਤਾਂ ਪੈ ਗਈਆਂ ਨੇ ਉਹ ਛੇਤੀ ਦੂਰ ਨਹੀਂ ਜਾਂਦੀਆਂ ਨੇ। ਤੇ ਵੀਰ ਜਿਹੜਾ ਰੋਜ਼ਾਨਾ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਤੇ ਉਸ ਦੀ ਘਰ ਵਾਲੀ ਨੂੰ ਮਿਹਣੇ ਵੱਜਣੇ ਸ਼ੁਰੂ ਹੋ ਗਏ ਕਿ ਇਹ ਤਾਂ ਸ਼ਰਾਬੀ ਦੀ ਘਰ ਵਾਲੀ ਆ, ਇਹ ਸ਼ਰਾਬ ਦਾ ਘਰ ਵਾਲਾ ਸ਼ਰਾਬ ਪੀ ਲੈਂਦਾ, ਜੋ ਪੈਸੇ ਚਾਰ ਆਉਂਦੇ ਨੇ ਘਰ ਨੂੰ ਉਜਾੜ ਕੇ ਰੱਖ ਦਿੰਦਾ। ਭਾਵ ਕਿ ਉਸਨੇ ਘਰ ਦੇ ਵਿੱਚ ਭਾਂਡੇ ਵੇਚਣੇ ਸ਼ੁਰੂ ਕਰ ਦਿੱਤੇ। ਜਦੋਂ ਭਾਂਡੇ ਵੇਚਣੇ ਸ਼ੁਰੂ ਕਰ ਦਿੱਤੇ, ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ, ਤੇ ਪਤਨੀ ਨੂੰ ਮਿਹਣੇ ਵੱਜਣੇ ਸ਼ੁਰੂ ਹੋ ਗਏ। ਤੇ ਉਹ ਫਿਰ ਘਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਿਆ ਕਰਨ ਲੱਗ ਪਈ। ਜੋ ਕਿ ਚਾਰ ਪੈਸੇ ਹੁਣ ਜੇ ਕਿਸੇ ਨੇ ਆਟਾ ਦਿੱਤਾ, ਦਾਲ ਦਿੱਤੀ, ਚੌਲ ਦਿੱਤੇ, ਉਹੀ ਪਕਾ ਕੇ ਉਸਨੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਗੁਜ਼ਾਰਾ ਕਰਨਾ ਸ਼ੁਰੂ ਕਰ ਦਿੱਤਾ, ਪਿੰਡ ਦੇ ਵਿੱਚ ਹੀ ਇੱਕ ਭਲਾ ਪੁਰਸ਼ ਇਨਸਾਨ ਰਹਿੰਦਾ ਸੀ। ਭਲਾ ਪੁਰਸ਼ ਇਨਸਾਨ ਰਹਿੰਦਾ ਸੀ, ਗੁਰਬਾਣੀ ਪੜ੍ਹਨ ਵਾਲਾ ਸੀ, ਗੁਰਬਾਣੀ ਨੂੰ ਵਿਚਾਰਨ ਵਾਲਾ ਸੀ, ਸਮਝਣ ਵਾਲਾ ਸੀ ਤੇ ਨਾਲੇ ਲੋਕਾਂ ਨੂੰ ਸਮਝਾਉਣ ਵਾਲਾ ਸੀ। ਨਾਨਕ ਧੂਰ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੇ। ਕਿਸੇ ਨੂੰ ਸੱਚ ਦੇ ਰਾਹ ਦੇ ਉੱਤੇ ਤੋਰਨਾ ਬੜਾ ਔਖਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ, ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਸਰਨੀ ਚਿਤ ਲਾਏ। ਕਿ ਕਿਸੇ ਨੂੰ ਸੱਚ ਦੇ ਰਾਹ ਦੇ ਉੱਤੇ ਤੋਰਨਾ ਬੜਾ ਹੀ ਔਖਾ ਹੈ। ਜੇ ਅੱਜ ਕੋਸ਼ਿਸ਼ ਕਰਾਂਗੇ ਕਿਸੇ ਨੂੰ ਸੱਚ ਦੇ ਰਾਹ ਉੱਤੇ ਤੋਰਨ ਵਾਸਤੇ, ਕਿਸੇ ਨੂੰ ਕਵਾਂਗੇ ਕਿ ਆਹ ਕੰਮ ਤੇਰੇ ਵਾਸਤੇ ਸਹੀ ਆ ਤੇ ਆਹ ਕੰਮ ਗਲਤ ਆ, ਅਗਲਾ ਇਨਸਾਨ ਸੋਚਦਾ ਹੈ ਕਿ ਇਹ ਮੇਰਾ ਜਿਹੜਾ ਮਾੜਾ ਸੋਚ ਰਿਹਾ।
ਕਿ ਮੇਰਾ ਜਿਹੜਾ ਮਾੜਾ ਕਰਨਾ ਚਾਹੁੰਦਾ, ਮੇਰੇ ਵਾਸਤੇ ਮਾੜਾ ਸੋਚ ਰਿਹਾ। ਤੇ ਇਸੇ ਤਰ੍ਹਾਂ ਉਹ ਕਹਿੰਦਾ ਕਿ ਜਿਸ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ, ਤੇ ਉਹ ਕਹਿੰਦਾ ਕਿ ਕਿਉਂਕਿ ਅੱਜ ਕੱਲ੍ਹ ਦੇਖੀਦਾ ਸ਼ਰਾਬੀ ਜਿਹੜੇ ਸ਼ਰਾਬੀਆਂ ਦੇ ਨਾਲ ਜ਼ਿਆਦਾ ਯਾਰੀ ਪਾ ਕੇ ਖੁਸ਼ ਰਹਿੰਦੇ ਨੇ, ਤੇ ਜੇ ਕੋਈ ਉਹਨਾਂ ਨੂੰ ਉਹੋ ਜਿਹਾ ਇਨਸਾਨ ਮਿਲ ਜਾਵੇ ਤੇ ਘਰ ਦਾ ਜਿਹੜਾ ਪਵਾੜਾ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ, ਘਰ ਦੇ ਵਿੱਚ ਲੜਾਈਆਂ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਅਸਲੀ ਕਾਰਨ ਜਿਹੜਾ ਲੜਾਈਆਂ ਦਾ ਇਹੀ ਆ ਨਸ਼ਾ। ਜਿਹੜਾ ਜਦੋਂ ਅਸੀਂ ਨਸ਼ੇ ਦੇ ਵਿੱਚ ਟੁੰਨ ਹੋ ਜਾਂਦੇ ਹਾਂ, ਸਾਨੂੰ ਇਹ ਨਹੀਂ ਪਤਾ ਲੱਗਦਾ ਸਾਡੇ ਵਾਸਤੇ ਉਜਾੜਾ ਕੀ ਤੇ ਸਾਡੇ ਵਾਸਤੇ ਭਲਾ ਪੁਰਸ਼ ਕੀ ਆ, ਸਾਡੇ ਵਾਸਤੇ ਚੰਗਾ ਕੀ ਆ। ਨਸ਼ਾ ਇਹ ਉਹ ਬਿਮਾਰੀ ਆ ਜਿਹੜੀ ਘਰ ਘਰ ਦੇ ਘਰ ਤਬਾਹ ਕਰੀ ਜਾ ਰਹੇ ਨੇ। ਆਹ ਸਮੈਕ ਦਾ ਨਸ਼ਾ ਜਿਹੜਾ ਸ਼ਰੇਆਮ ਵਿਕਦਾ ਪਿਆ। ਅੱਜ ਕੱਲ੍ਹ ਨਸ਼ਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਵਿਕਦਾ ਪਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ ਨਾ, ਇਸ ਤਰ੍ਹਾਂ ਨਸ਼ਾ ਵਿਕ ਰਿਹਾ। ਸਾਨੂੰ ਆਪਣੇ ਬੱਚਿਆਂ ਨੂੰ ਖਿਆਲ ਰੱਖਣਾ ਪਵੇਗਾ ਕਿ ਸਾਡੇ ਬੱਚੇ ਕਿਤੇ ਗਲਤ ਰਾਹ ਤੇ ਨਹੀਂ ਤੁਰ ਰਹੇ, ਸਾਡਾ ਬੱਚਾ ਕਿਸੇ ਇਹੋ ਜਿਹੀ ਜਗ੍ਹਾ ਤੇ ਨਹੀਂ ਬੈਠ ਰਿਹਾ ਜਿੱਥੇ ਨਸ਼ਾ ਵਿਕਦਾ ਹੋਵੇ ਜਾਂ ਨਸ਼ਾ ਕਰਦਾ ਹੋਵੇ। ਅਸੀਂ ਇਹ ਸੋਚ ਲੈਂਦੇ ਹਾਂ ਕਿ ਅੱਜ ਅਸੀਂ ਕਿਸੇ ਦੇ ਘਰ ਨੂੰ ਤਬਾਹ ਕਰਦੇ ਪਏ, ਨਸ਼ਾ ਵੇਚ ਵੇਚ ਕੇ ਆਪਣੇ ਘਰ ਭਰਦੇ ਪਏ ਹਾਂ, ਕੋਠੀਆਂ ਮਹਿਲ ਬਣਾਉਂਦੇ ਪਏ ਹਾਂ। ਇਹ ਮਤ ਸੋਚਣਾ ਕਿ ਸਾਡੇ ਬੱਚੇ ਜਿਹੜੇ ਬਚ ਜਾਣਗੇ, ਸਾਡੇ ਬੱਚੇ ਸਗੋਂ ਦੁੱਗਣਾ ਕਰਨਗੇ, ਕਿਉਂਕਿ ਜਦੋਂ ਨਸ਼ਾ ਖਰੀਦਣ ਵਾਸਤੇ ਜਾਣਗੇ ਤਾਂ ਪਹਿਲਾਂ ਆਪ ਚੈੱਕ ਕਰਨਗੇ ਨਸ਼ਾ ਕਿੱਦਾਂ ਦਾ, ਤੇ ਸਾਡੇ ਬੱਚੇ ਵੀ ਲੱਗਣਗੇ। ਅਸੀਂ ਹੁਣ ਚੁਪਹਿਰੇ ਕੱਟਣ ਵਾਸਤੇ ਜਾਂਦੇ ਹਾਂ। जिनके दिन मनाते हो उनकी बात भी मानो। ਬਾਬਾ ਦੀਪ ਸਿੰਘ 1682 ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਸੱਚ ਦੇ ਮਾਰਗ ਦੇ ਉੱਤੇ ਚੱਲੇ ਨੇ ਤੇ ਸੱਚ ਦੇ ਮਾਰਗ ਤੇ ਪਹਿਲਾਂ ਉਹਨਾਂ ਨੇ ਕਲਮ ਹੱਥ ਦੇ ਵਿੱਚ ਫੜੀ ਸੀ। ਜਦੋਂ ਪਤਾ ਲੱਗਾ ਕਿ ਗ੍ਰੰਥ ਦੇ ਉੱਤੇ, ਪੰਥ ਦੇ ਉੱਤੇ ਭੀੜ ਪਈ ਆ, ਤੇ ਕਲਮ ਰੱਖ ਕੇ ਹੱਥ ਦੇ ਵਿੱਚ ਖੰਡਾ ਫੜ ਲਿਆ। ਅੱਜ ਸਾਡੇ ਉੱਤੇ ਕਿੰਨੀਆਂ ਮੁਸੀਬਤਾਂ ਚੱਲਦੀਆਂ ਪਈਆਂ, ਕਿਸਾਨਾਂ ਵੀਰਾਂ ਦੇ ਉੱਤੇ ਕਿੰਨੀ ਡਾਂਗ ਵਰ੍ਹਦੀ ਪਈ ਆ। ਅਸੀਂ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਪਾਉਣ ਜੋਗੇ ਰਹਿ ਗਏ ਹਾਂ ਕਿ ਕਿਸਾਨ ਜਿਹੜੇ ਧਰਨਾ ਲਾਉਂਦੇ ਨੇ, ਸਾਨੂੰ ਰੋਕ ਛੱਡਦੇ ਨੇ। ਸਾਡੇ ਕਈ ਕੰਮ ਜਿਹੜੇ ਰੁਕ ਜਾਂਦੇ ਨੇ ਜਦੋਂ ਕਿਸਾਨ ਵੀਰ ਧਰਨਾ ਲਾਉਂਦੇ ਨੇ ਨਾ, ਅਸੀਂ ਗਾਲਾਂ ਕੱਢਦੇ ਉਹਨਾਂ ਨੂੰ। ਮਾਫ ਕਰਨਾ, ਲਾਈਵ ਚੱਲ ਰਿਹਾ। ਸਾਡੇ ਇਹ ਹਾਲਾਤ ਬਣ ਗਏ ਨੇ। ਅੱਜ ਅਸੀਂ ਜੇ ਕਿਸੇ ਦਾ ਚੰਗਾ ਨਹੀਂ ਸੋਚ ਸਕਦੇ, ਕਿਸੇ ਦਾ ਬੁਰਾ ਵੀ ਨਹੀਂ ਕਰਨਾ ਚਾਹੀਦਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਏ। ਪਰ ਸਾਡੇ ਹਾਲਾਤ ਬਣ ਕੀ ਗਏ ਨੇ, ਅੱਜ ਕੱਲ੍ਹ ਇਨਸਾਨ ਦੀ ਜਿਹੜੀ ਜ਼ਿੰਦਗੀ ਆ, ਇੱਕ ਸੱਪ ਦੀ ਤਰ੍ਹਾਂ, ਕਿਉਂਕਿ ਜੇ ਸੱਪ ਦੀ ਥੋੜ੍ਹੀ ਜਿਹੀ ਉਮਰ ਵੱਧ ਜਾਵੇ, ਉਹ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ। ਇਸੇ ਤਰ੍ਹਾਂ ਅੱਜ ਦਾ ਇਨਸਾਨ ਹੈ, ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ।
ਤੇ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਟੁੱਟ ਗਿਆ। ਕਾਰਨ ਕੀ ਆ? ਆਖਾਂ ਜੀਵਾ ਵਿਸਰੈ ਮਰ ਜਾਉ। ਕਾਰਨ ਸਾਡਾ ਇਹ ਆ ਕਿ ਅਸੀਂ ਗੁਰਬਾਣੀ ਨਹੀਂ ਪੜ੍ਹਦੇ, ਅੰਮ੍ਰਿਤ ਵੇਲਾ ਸਾਂਭ ਨਹੀਂ ਰਹੇ। ਜੇ ਅਸੀਂ ਅੰਮ੍ਰਿਤ ਵੇਲਾ ਸਾਂਭਾਂਗੇ, ਗੁਰਬਾਣੀ ਸਮਝਾਂਗੇ, ਵਿਚਾਰਾਂਗੇ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ ਆ, ਫਿਰ ਸਾਨੂੰ ਪਤਾ ਲੱਗੇਗਾ। ਸੋ ਪ੍ਰਭ ਆਪ ਤਰਾਇਆ, ਕਰ ਕਿਰਪਾ ਨਾਮ ਰਸ ਦੀਆ। ਕਿ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਜਿਹੜਾ ਪੜ੍ਹਦਾ ਤੇ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਜਿਹੜੀ ਆ ਉਸ ਮਨੁੱਖ ਨੂੰ ਤਾਰ ਦਿੰਦੀ ਹੈ। ਤੇ ਤਾਰਨ ਵਾਸਤੇ ਸਾਨੂੰ ਉਹ ਗੁਰਬਾਣੀ ਪੜ੍ਹਨੀ ਪਵੇਗੀ। ਆਖਾਂ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲਿਐ ਦੁਖ। ਕਾਰਨ ਸਾਡਾ ਇਹ ਆ। ਤੇ ਫਿਰ ਨਾਲ ਹੀ ਸਾਹਿਬ ਕਹਿੰਦੇ ਪਏ, ਕਹਿੰਦੇ ਆਖਣ ਦਾ ਕੋਈ ਫਾਇਦਾ ਨਹੀਂਗਾ। ਜਿੰਨਾ ਆਖਾਂਗੇ ਅਗਲਾ ਸੋਚਦਾ ਕਿ ਮੇਰਾ ਮਾੜਾ ਕਰ ਰਿਹਾ, ਮੇਰੇ ਵਾਸਤੇ ਮਾੜਾ ਸੋਚ ਰਿਹਾ। ਸਾਹਿਬ ਕਹਿੰਦੇ ਆਖਣ ਦਾ ਕੋਈ ਫਾਇਦਾ ਨਹੀਂ। ਆਖਣ ਔਖਾ ਸਾਚਾ ਨਾਮ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲਿਐ ਦੁੱਖ। ਜਿਨ੍ਹਾਂ ਦੇ ਅੰਦਰ ਹਿਰਦੇ ਦੇ ਵਿੱਚ ਸੱਚੇ ਨਾਮ ਦੀ ਭੁੱਖ ਹੋਵੇਗੀ ਤੇ ਮੇਰਾ ਸਾਹਿਬ ਕਹਿੰਦਾ ਕਿ ਉਹ ਆਪ ਹੀ ਚੱਲ ਕੇ ਆ ਜਾਵੇਗਾ। ਅੱਜ ਅਸੀਂ ਅਰਦਾਸਾਂ ਕਰਾਉਂਦੇ ਹਾਂ ਕਿ ਸਾਡੇ ਬੱਚੇ ਜਿਹੜੇ ਵਿਗੜਦੇ ਜਾ ਰਹੇ ਨੇ। ਕਾਰਨ ਸਾਡਾ ਕੀ ਆ? ਅਸੀਂ ਆਪਣੇ ਬੱਚੇ ਜਿਹੜੇ ਖੁਦ ਆਪ ਵਿਗਾੜ ਰਹੇ ਨੇ। ਛੋਟੀ ਉਮਰ ਦੇ ਵਿੱਚ ਜਦੋਂ ਬੱਚਾ ਰੋਂਦਾ, ਹੱਥ ਦੇ ਵਿੱਚ ਅਸੀਂ ਫੋਨ ਫੜਾ ਦਿੰਦੇ ਬੱਚਿਆਂ ਨੂੰ। ਮਾਫ ਕਰਨਾ, ਲਾਈਵ ਚੱਲ ਰਿਹਾ। ਅਸੀਂ ਆਪਣੇ ਬੱਚਿਆਂ ਨੂੰ ਫੋਨ ਹੱਥਾਂ ਦੇ ਵਿੱਚ ਫੜਾ ਦਿੰਦੇ, ਜਦੋਂ ਵੱਡਾ ਹੁੰਦਾ ਤੇ ਫੋਨ ਦੀ ਜਿਹੜੀ ਬਿਮਾਰੀ ਜਿਹੜੀ ਆ ਉਸ ਬੱਚੇ ਨੂੰ ਲੱਗ ਜਾਂਦੀ। ਜਿੰਨਾ ਚਿਰ ਹੱਥ ਦੇ ਵਿੱਚ ਫੋਨ ਨਾ ਫੜਾਵਾਂਗੇ, ਨਾ ਉਸਨੇ ਦੁੱਧ ਪੀਣਾ ਤੇ ਨਾ ਉਸਨੇ ਪ੍ਰਸ਼ਾਦਾ ਛਕਣਾ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਆਪ ਹੀ ਵਿਗਾੜ ਲਿਆ। ਤੇ ਸਾਨੂੰ ਇਹ ਬਿਮਾਰੀ ਤੋਂ ਦੂਰ ਕਰਨਾ ਪਿਆ, ਕਿਉਂਕਿ ਮੋਬਾਈਲ ਜਿਹੜੀ ਉਹ ਬਿਮਾਰੀ ਆ, ਬੰਦੇ ਦਾ ਨਸ਼ਾ ਛੁਡੀ ਸਕਦਾ। ਤੇ ਵਿਦਵਾਨ ਲਿਖਦੇ ਪਏ ਨੇ ਕਿ ਮੋਬਾਈਲ ਜਿਹੜਾ ਉਹ ਬਿਮਾਰੀ ਆ, ਬੰਦਾ ਨਸ਼ੇ ਤੋਂ ਬਚ ਸਕਦਾ, ਮੋਬਾਈਲ ਦੀ ਬਿਮਾਰੀ ਤੋਂ ਨਹੀਂ ਬਚ ਸਕਦਾ। ਸਾਨੂੰ ਆਪਣੇ ਬੱਚਿਆਂ ਨੂੰ ਆਪ ਢਾਉਣਾ ਪਵੇਗਾ, ਕਿਉਂਕਿ 85% ਅਸਰ ਜਿਹੜਾ ਮਾਂ ਦਾ ਬੱਚੇ ਦੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਡਾਕੂ ਬਣਾ ਸਕਦੀ ਹੈ। ਤੇ ਮਾਂ ਤਾਂ ਜੋੜ ਸਕਦੀ ਜੇ ਮਾਂ ਆਪ ਗੁਰੂ ਘਰ ਦੇ ਨਾਲ ਜੁੜੀ ਹੋਈ, ਗੁਰਬਾਣੀ ਨੂੰ ਪੜ੍ਹਦੀ ਹੈ, ਗੁਰਬਾਣੀ ਨੂੰ ਵਿਚਾਰਦੀ ਹੈ। ਤੇ ਜੇ ਮਾਂ ਆਪ ਸਾਰੀ ਦਿਹਾੜੀ ਫੋਨ ਦੇ ਉੱਤੇ ਸੀਰੀਅਲ ਵੇਖਦੀ ਰਹਿੰਦੀ ਆ, ਰੀਲਾਂ ਬਣਾਉਂਦੀ ਰਹਿੰਦੀ ਆ, ਉਹ ਆਪਣੇ ਬੱਚਿਆਂ ਨੂੰ ਕਦੇ ਵੀ ਸਿੱਧੇ ਰਾਹ ਦੇ ਵਿੱਚ ਨਹੀਂ ਤੋਰ ਸਕਦੀ। ਪਹਿਲਾਂ ਸਾਨੂੰ ਆਪਣਾ ਜੀਵਨ ਸੁਧਾਰਨਾ ਪਵੇਗਾ, ਆਪਣਾ ਜੀਵਨ ਵਿਚਾਰਨਾ ਪਵੇਗਾ ਕਿ ਅਸੀਂ ਕਿਸ ਰਾਹ ਦੇ ਉੱਤੇ ਚੱਲ ਰਹੇ ਹਾਂ।
ਜੇ ਅਸੀਂ ਆਪ ਸੱਚ ਦੇ ਰਾਹ ਦੇ ਉੱਤੇ ਚੱਲ ਰਹੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਵਿਚਾਰਦੇ ਹਾਂ, ਤੇ ਸਾਡੇ ਘਰ ਦੇ ਵਿੱਚ ਯੋਧੇ ਸੂਰਮਾ ਪੈਦਾ ਹੋਣਗੇ, ਨਹੀਂ ਤੇ ਨਸ਼ੇੜੀ ਤੇ ਫਿਰ ਵੱਟ ਤੇ ਪਏ ਨੇ। ਮਾਫ ਕਰਨਾ, ਲਾਈਵ ਚੱਲ ਰਿਹਾ। ਸਾਨੂੰ ਆਪ ਸੁਧਰਨਾ ਪਵੇਗਾ, ਆਪ ਗੁਰਬਾਣੀ ਨੂੰ ਵਿਚਾਰਨਾ ਪਵੇਗਾ ਕਿ ਗੁਰਬਾਣੀ ਸਾਨੂੰ ਕੀ ਸਮਝਾਉਣ ਦਾ ਯਤਨ ਕਰ ਰਹੀ ਹੈ। ਮੈਂ ਗੱਲ ਕਰ ਰਿਹਾ ਸਾਂ ਉਸ ਵੀਰ ਦੀ। ਉਹ ਵੀਰ ਜਿਹੜਾ ਸ਼ਰਾਬ ਬਹੁਤ ਪੀਂਦਾ ਸੀ, ਘਰ ਵਾਲੀ ਨੂੰ ਮਿਹਣੇ ਵੱਜਣੇ ਸ਼ੁਰੂ ਹੋ ਗਏ ਤੇ ਘਰ ਵਾਲੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹ ਕੰਮ ਕਰਨ ਲੱਗ ਪਈ। ਜਦੋਂ ਕੰਮ ਕਰਨ ਲੱਗ ਪਈ ਤੇ ਉਹ ਆ ਕੇ ਇੱਕ ਦਿਨ ਸਾਡੇ ਕੋਲ ਆਉਂਦੀ ਆ, ਆ ਕੇ ਸਾਨੂੰ ਦੱਸਦੀ ਆ, ਕਹਿੰਦੀ, ਗਿਆਨੀ ਜੀ, ਮੇਰੇ ਪਤੀ ਦੇਵ ਜਿਹੜੇ ਆ ਸ਼ਰਾਬ ਬਹੁਤ ਪੀਂਦੇ ਨੇ, ਇਹਨਾਂ ਨੂੰ ਸਮਝਾਈਏ, ਇਹਨਾਂ ਨੂੰ ਸਿੱਧੇ ਰਾਹ ਦੇ ਵਿੱਚ ਪਾਈਏ। ਗੁਰੂ ਘਰ ਦੇ ਵਿੱਚ ਪ੍ਰੋਗਰਾਮ ਹੋਣਾ ਸੀ, ਸਮਾਗਮ ਹੋਣਾ ਸੀ ਤੇ ਮਹਾਂਪੁਰਸ਼ ਵੀ ਉੱਥੇ ਆਉਣ ਵਾਲੇ ਸਨ। ਜਦੋਂ ਉਹ ਆਏ ਸਾਡੇ ਕੋਲ ਤੇ ਆ ਕੇ ਉਸਨੇ ਸਾਰੀ ਕਹਾਣੀ ਜਦੋਂ ਸਾਨੂੰ ਦੱਸੀ ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਸਮਝਾਵਾਂਗੇ, ਅਸੀਂ ਇੱਕ ਉਪਰਾਲਾ ਕਰ ਸਕਦੇ ਹਾਂ, ਬਾਕੀ ਸਮਝਾਉਣਾ ਨਾ ਸਮਝਾਉਣਾ ਉਹ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਹੈ। ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਤੁਹਾਡਾ ਹੋ ਸਕਦਾ ਪਤੀ ਠੀਕ ਹੋ ਜਾਵੇਗਾ। ਤੇ ਅਸੀਂ ਸਮਾਗਮ ਦੇ ਵਾਸਤੇ ਅਗਲੇ ਗੁਰਦੁਆਰੇ ਦੇ ਵਿੱਚ ਅਨਾਊਂਸਮੈਂਟ ਕਰਨ ਵਾਸਤੇ ਜਾ ਰਹੇ ਸੀ। ਸਬੱਬੀ ਸਾਨੂੰ ਉਹ ਵੀਰ ਮਿਲ ਪੈਂਦਾ। ਅਸੀਂ ਉਸ ਨੂੰ ਕਿਹਾ ਕਿ ਆ ਵੀਰ, ਗੁਰੂ ਘਰ ਦੇ ਵਿੱਚ ਚੱਲਦੇ ਹਾਂ, ਜਾ ਕੇ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ। ਕਹਿਣ ਲੱਗਾ ਕਿ ਨਹੀਂ ਗਿਆਨੀ ਜੀ, ਸਾਡੇ ਕਰਮਾਂ ਦੇ ਵਿੱਚ ਸੇਵਾ ਕਿੱਥੇ। ਜਿਵੇਂ ਆਮ ਇਨਸਾਨ ਕਹਿ ਦਿੰਦੇ ਨੇ, ਅਸੀਂ ਕਹਿ ਦਈਏ ਜਦੋਂ ਕਿ ਸੇਵਾ ਕਰੀਏ ਆ ਜਾਓ, ਤਾਂ ਕਹਿੰਦੇ ਕਿ ਸਾਡੇ ਕਰਮਾਂ ਦੇ ਵਿੱਚ ਸੇਵਾ ਕਿੱਥੇ, ਮਹਾਰਾਜ ਨੇ ਤਾਂ ਸਾਡੇ ਕਰਮਾਂ ਦੇ ਵਿੱਚ ਸੇਵਾ ਹੀ ਨਹੀਂ ਲਿਖੀ ਗਈ। ਤੇ ਇਸ ਤਰ੍ਹਾਂ ਹੀ ਉਸ ਵੀਰ ਨੇ ਕਿਹਾ, ਕਹਿੰਦਾ ਕਿ ਸਾਡੇ ਕਰਮਾਂ ਦੇ ਵਿੱਚ ਸੇਵਾ ਕਿੱਥੇ ਆ, ਤੇ ਸੇਵਾ ਤਾਂ ਤੁਹਾਡੇ ਅੱਗੇ ਕਰ ਸਕਦੇ ਨੇ, ਸਾਡੇ ਕਰਮਾਂ 'ਚ ਕਿੱਥੇ ਆ। ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਤੂੰ ਆ ਜਾ, ਆਪਾਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਜਾ ਕੇ। ਕਹਿੰਦਾ ਨਹੀਂ, ਮੈਂ ਸ਼ਰਾਬ ਪੀਤੀ ਹੋਈ ਆ। ਤੇ ਉਹਨਾਂ ਨੂੰ ਕਿਹਾ ਕਿ ਜਿਹੜਾ ਗੁਰੂ ਘਰ ਦੇ ਪਿਛਲੇ ਪਾਸੇ ਜਿਹੜਾ ਜੋੜਾ ਘਰ ਬਣਿਆ, ਸਾਡੀ ਸੇਵਾ ਉੱਥੇ ਲੱਗੀ ਹੋਈ ਆ, ਤੂੰ ਆ ਜਾ ਸਾਡੇ ਨਾਲ। ਕਹਿਣ ਲੱਗਾ ਠੀਕ ਆ, ਸਾਡੇ ਨਾਲ ਤੁਰ ਪੈਂਦਾ। ਲਗਾਤਾਰ ਉਸਨੇ 4 ਦਿਨ ਸਾਡੇ ਨਾਲ ਸੇਵਾ ਕੀਤੀ। ਜਦੋਂ 4 ਦਿਨ ਸੇਵਾ ਕੀਤੀ ਤੇ ਸ਼ਰਾਬ ਦਾ ਉਸ ਨੂੰ ਚੇਤਾ ਹੀ ਭੁੱਲ ਗਿਆ ਕਿ ਸ਼ਰਾਬ ਵੀ ਮੈਂ ਪੀਣੀ ਆ। ਜਿਹੜਾ ਇਨਸਾਨ ਘਰ ਦੇ ਵਿੱਚੋਂ ਭਾਂਡੇ ਵੇਚ-ਵੇਚ ਕੇ ਸ਼ਰਾਬ ਪੀਂਦਾ ਸੀ ਨਿੱਤ, ਅੱਜ ਜਦੋਂ ਸੇਵਾ ਕਰ ਰਿਹਾ ਸੀ, ਬਾਣੀ ਪੜ੍ਹੀ, ਸੇਵਾ ਕੀਤੀ, ਪ੍ਰਸ਼ਾਦਾ ਗੁਰੂ ਘਰ ਦੇ ਵਿੱਚ ਛਕਿਆ ਤੇ ਅੱਜ ਸ਼ਰਾਬ ਦਾ ਉਸ ਨੂੰ ਚੇਤਾ ਭੁੱਲ ਗਿਆ। ਪੰਜਵੇਂ ਦਿਨ ਅੰਮ੍ਰਿਤ ਸੰਚਾਰ ਹੋਣਾ ਸੀ, ਤੋ ਆ ਕੇ ਕਹਿਣ ਲੱਗਾ, ਕਹਿੰਦਾ ਗਿਆਨੀ ਜੀ, ਹੁਣ ਮੈਂ ਅੰਮ੍ਰਿਤ ਛਕਣਾ। ਅਸੀਂ ਮਹਾਂਪੁਰਸ਼ਾਂ ਕੋਲ ਗਏ ਕਿ ਮਹਾਂਪੁਰਸ਼ੋ, ਉਹ ਵੀਰ ਕਹਿੰਦਾ ਕਿ ਮੈਂ ਅੰਮ੍ਰਿਤ ਛਕਣਾ।
ਤੇ ਮਹਾਂਪੁਰਸ਼ ਕਹਿਣ ਲੱਗੇ, ਕੋਈ ਗੱਲ ਨਹੀਂ, ਛਕਾਓ, ਮਹਾਰਾਜ ਭਲੀ ਕਰਨਗੇ। ਅਸੀਂ ਉਸ ਵੀਰ ਨੇ, ਸਮੁੱਚੇ ਪਰਿਵਾਰ ਨੇ ਫਿਰ ਅੰਮ੍ਰਿਤ ਛਕਿਆ। ਤੇ ਅੱਜ ਗੁਰੂ ਰਾਮਦਾਸ ਮਹਾਰਾਜ ਦੀ ਐਡੀ ਕਿਰਪਾ ਹੈ ਕਿ ਅੱਜ ਪਰਿਵਾਰ ਜਿਹੜਾ ਕੈਨੇਡਾ ਦੀ ਧਰਤੀ ਦੇ ਉੱਤੇ ਆ। ਜਿਹੜਾ ਇਨਸਾਨ ਘਰ ਦੇ ਵਿੱਚੋਂ ਭਾਂਡੇ ਵੇਚ ਰਿਹਾ ਸੀ, ਅੱਜ ਉਹ ਗੱਡੀਆਂ ਕਾਰਾਂ ਦਾ ਮਾਲਕ ਆ। ਜਦੋਂ ਫੋਨ ਕਰਦਾ, ਬੜੀ ਖੁਸ਼ੀ ਹੁੰਦੀ ਆ ਕਿ ਅਸੀਂ ਇੱਕ ਯਤਨ ਕੀਤਾ ਸੀ ਕਿ ਇਨਸਾਨ ਨੂੰ ਸਿੱਧੇ ਰਾਹ ਪਾਉਣ ਦਾ, ਅੱਜ ਉਹ ਗੱਡੀਆਂ ਕਾਰਾਂ ਦਾ ਮਾਲਕ ਹੈ।